ਸਮਝਦਾ ਕਿ ਇਹ ਰੁਝਾਨ 6 ਮਹੀਨੇ ਪਹਿਲਾਂ ਹੁੰਦਾ ਹੁੰਦਾ ਪਰ ਸਾਰੇ ਪਿੰਡਾਂ 'ਚ ਇੱਕ ਮਾਹੌਲ ਬਣ ਗਿਆ ਕਾਂਗਰਸ ਪਾਰਟੀ ਦਾ ਲੋਕ ਹੁਣ ਮਹਿਸੂਸ ਕਰਦੇ ਨੇ ਕਿ ਪਹਿਲੀ ਸਰਕਾਰ ਦੀ ਤੇ ਅੱਜ ਦੀ ਸਰਕਾਰ ਦੀ ਤੁਲਨਾ ਕਰਦੇ ਨੇ ਪਹਿਲਾਂ ਕੰਮ ਕਿੰਨੇ ਹੋਏ ਨੇ ਹੁਣ ਕਿੰਨੇ ਹੋਏ ਨੇ ਲੋਕ ਅੱਜਕੱਲ ਬੜੇ ਸਿਆਣੇ ਨੇ ਔਰ ਉਸ ਮੁਤਾਬਕ ਲੋਕਾਂ ਨੇ ਅੱਜ ਫੇਰ ਕਾਂਗਰਸ ਪਾਰਟੀ 'ਚ ਲੜ ਰਹੇ ਨੇ ਮੈਂ ਇਹਨਾਂ ਦਾ ਧੰਨਵਾਦੀ ਆ ਔਰ ਕਾਂਗਰਸ ਪਾਰਟੀ ਹਮੇਸ਼ਾ ਲੋਕਾਂ ਨਾਲ ਖੜੀ ਸੀ ਔਰ ਖੜੀ ਰਹੇਗੀ ਕਿੰਨੇ ਪਰਵਾਨੇ ਕਿੰਨੇ ਪੰਚਾਇਤ ਮੈਂਬਰ ਸਰਪੰਚ ਸ੍ਰੀ ਆ ਸਾਭਕਾ ਸਰਪੰਚ ਬਲਵੀਰ ਸਿੰਘ ਜੀ ਸਾਭਕਾ ਸਰਪੰਚ ਜਰਜੀਤ ਸਿੰਘ ਜੀ ਮੈਂਬਰ ਪੰਚਾਇਤ ਗੁਰਦੀਪ ਸਿੰਘ ਜੀ ਤੇ ਹੋਰ ਕਿੰਨੇ ਸਾਥੀ ਨੇ ਇਹਨਾਂ ਦੇ ਕਲੱਬ ਪ੍ਰਧਾਨ ਸਾਡੇ ਦੇਖੋ ਜਿਸ ਤਰ੍ਹਾਂ ਜਿਮੀ ਚੋਣ ਚਾਹੁੰਦੇ ਆ ਨਾ ਚੋਣ ਦੇਖੋ ਗੱਲ ਇਹ ਹੈ ਕਾਂਗਰਸ ਪਾਰਟੀ ਦੀ ਗਲਤ ਹੈਗੀ ਹੈਗੀ ਆ ਉੱਥੇ ਆਸ਼ੂ ਜੀ ਦੀ ਆਪਣੀ ਬਹੁਤ ਵੱਡੀ ਗੱਲ ਹੈ ਔਰ ਧਰਤੀ ਤੇ ਰਹਿ ਕੇ ਉਹਨੇ ਕੰਮ ਕੀਤਾ ਹੋਇਆ ਲੋਕ ਤਾਂ ਇੱਥੇ ਤੱਕ ਕਹਿੰਦੇ ਨੇ ਬਜ਼ੁਰਗ ਮਾਵਾਂ ਭੈਣਾਂ ਬਜ਼ੁਰਗ ਸਾਰੀ ਕਿ ਆਸ਼ੂ ਜੀ ਨੂੰ ਵੋਟ ਪਾਉਣੀ ਆ ਆਸ਼ੂ ਜੀ ਨੇ ਕੰਮ ਬਹੁਤ ਕੀਤਾ ਅਸੀਂ ਆਸ਼ੂ ਨੂੰ ਜਿਤਾਉਣਾ ਹੈ 18 ਤੋਂ 20 ਪਰਿਵਾਰ ਨੇ ਜੀ ਜਿਹੜੇ ਤੁੰਗਾਪਿੰਡ ਤੋਂ ਅੱਜ ਸਾਡੇ ਪਰਿਵਾਰ 'ਚ ਕਾਂਗਰਸ ਦਾ ਹਿੱਸਾ ਬਣੇ ਨੇ ਜੀ ਅਸੀਂ ਇਹਨਾਂ ਨੂੰ ਨਿੱਘਾ ਸਵਾਗਤ ਕਰਦੇ ਆ ਇਹਨਾਂ ਦਾ ਸਾਰਿਆਂ ਦਾ ਸਾਡੇ ਪਰਿਵਾਰ 'ਚ ਕਾਂਗਰਸ ਪਰਿਵਾਰ 'ਚ ਵਾਧਾ ਹੋਇਆ ਜੀ ਬਾਕੀ ਸਾ ਪੰਜ ਮੈਂਬਰ ਵੀ ਨੇ ਜੀ ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ ਇਹ راہੂ ਗਾਂਧੀ ਦੀਆਂ ਨਿੱਤਿਆਂ ਨੂੰ ਦੇਖਦੇ ਹੋਏ ਮੰਤਰੀ ਸਾਹਿਬ ਨਾਲ ਸਰਦਾਰ ਸਾਲੂ ਸਿੰਘ ਧਰਮਸੋਧ ਜੀ ਨਾਲ ਜੁੜੇ ਨੇ ਜੀ ਅਸੀਂ ਦਿਲ ਦੀਆਂ ਗਹਿਰਾਈਆਂ ਚ ਉਹਨਾਂ ਸਵਾਗਤ ਕਰਦੇ ਹਾਂ ਅੱਜ ਜੀ ਪਿੰਡ ਤੁੰਗਾ ਵਿਖੇ 18 ਤੋਂ 20 ਪਰਿਵਾਰ ਸ਼ਾਮਲ ਹੋਏ ਨੇ ਉਹ ਵੀ ਸੋਲਿਡ ਪਰਿਵਾਰ ਸ਼ਾਮਲ ਹੋਏ ਨੇ ਜਿਦੇ ਵਿੱਚ ਕੇ ਸਾਫਤਾ ਸਰਪੰਚ ਰਣਜੀਤ ਸਿੰਘ ਜੀ ਦੋ ਮੌਜੂਦਾ ਪੰਚ ਨੇ ਗਰਦੀਪ ਜੀ ਤੇ ਪਰਮਜੀਤ ਜੀ ਸਾਡੇ ਕਲੱਬ ਦੇ ਪ੍ਰਧਾਨ ਨੇ ਸਾਡੇ ਤੀਰਥ ਜੀ ਇਹ ਸਟਰੋਂਗ ਪ੍ਰਭਾਵ ਨੇ ਇੱਕ ਕਹਿਣ ਦਾ ਭਾਵ ਇਹਨਾਂ ਦੇ ਕੱਲੇ-ਕੱਲੇ ਦੇ ਪਿੱਛੇ 50-50 ਵੋਟਾਂ ਜਾਂ 30-30 ਵੋਟਾਂ ਹੈਗੀਆਂ ਨੇ ਅੱਜ ਟੋਂਗਾ ਦੇ ਵਿੱਚ ਸਥਿਤੀ ਕਾਂਗਰਸ ਦੀ ਪੂਰੀ ਮਜ਼ਬੂਤ ਹੋ ਗਈ ਹੈ ਜਿਹੜਾ ਕਿ ਸਰਦਾਰ ਸਾਧੂ ਸਿੰਘ ਧਰਮਸੋਧ ਜੀ ਦੀ ਰਹਿ ਨਵਾਈ ਚ ਸ਼ਾਮਲ ਹੋਏ ਨੇ ਤੇ ਸਾਨੂੰ ਪੂਰਨ ਤੌਰ ਤੇ ਆਸ ਹੈ ਕਿ ਟੋਂਗਾ ਪਿੰਡ ਦੇ ਵਿੱਚ ਅਸੀਂ 70-80% ਦੀ ਵੋਟਾਂ ਲਵਾਂਗੇ ਅੱਗੇ ਨੂੰ ਲੱਗੇ ਮੇਰੇ ਕਾਂਗਰਸ ਪਾਰਟੀ ਆਪਾਂ ਨੂੰ ਓਕੇ ਤੇ ਪਹਿਲੇ ਵਾਲੀ ਜਿਹੜੀ ਪਾਰਟੀ ਦੀ ਆਪਣੇ ਵਿੱਚ ਕੁਝ ਨਹੀਂ ਮਿਲ ਉਹ ਚ ਨਾ ਕਾਦਰਾ ਨਾ ਮਾਨਦਾਰੀ ਕੁਝ ਨਹੀਂ ਹੈਗਾ ਉਹਦੇ ਵਿੱਚ ਸਾਨੂੰ ਬਹੁਤ ਵਧੀਆ ਲੱਗੇ ਕਾਂਗਰਸ ਵਿੱਚ ਹੁਣ ਪਹਿਲਾਂ ਸੀਡੀ ਪਾਰਟੀ ਜੀ ਸਰਾਮ ਆਦੀ ਪਾਰਟੀ ਜੀ ਹੋ ਮਤਲਬ ਹੈ ਨਹੀਂ ਜੀ ਵਧੀਆ ਨਾਲ ਕਾਦਰ ਨਾਲ ਕੁਝ ਵੀ ਨਹੀਂ ਹੈ ਕਿ ਜੀ ਮਤਲਬ ਨਾ ਕਾਦਰ ਕਰਦੇ ਤੇ ਨਾ ਕੁਝ ਹੋਰ ਕੁਝ ਉੱਥੇ ਵਾ ਪੈਸਾ ਬੂਸਾ ਸਾਰਾ ਉਹੀ ਚੱਲਦਾ ਦੀ ਹੁਣ ਕਾਂਗਰਸ ਪਾਰਟੀ ਹੋ ਗਿਆ ਤੁਹਾਨੂੰ ਵਧੀਆ ਲੱਗ ਰਿਹਾ ਮਹਿਸੂਸ ਹੋ ਰਿਹਾ ਜੀ ਪ੍ਰਾਪਰਟੀ ਵੇਚਣੇ ਔਰ ਖੀਨਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ